ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਰਹਾਣਾ। ਮਰਹਾਣਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਹਰੀਕੇ ਪੱਤਣ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਮਰਹਾਣਾ। ਤੇ ਵੀਰ ਹਰਪ੍ਰੀਤ ਸਿੰਘ ਦੇ ਕੋਲੇ ਆਇਆ ਦੋਸਤੋ ਅੱਜ। ਬਿਲਕੁਲ ਘਰ ਦੇ ਘਰੇਲੂ ਮਾਲ ਦੇ ਵਿੱਚੋਂ ਤੁਹਾਨੂੰ ਇੱਕ ਵਹਿੜ ਦਿਖਾਉਣੀ ਆ। ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਆ, ਪਸੰਦ ਆਊਗੀ। ਹੈਵੀ ਬਾਡੀ weight ਆ, ਵਜਨਦਾਰ ਆ। ਸੋ ਪੂਰਾ ਰਿਕਾਰਡ ਦੋਸਤੋ ਪਹਿਲੇ ਸੂਵੇ ਦੂਜੇ ਸੂਵੇ ਦਾ ਆਪਾਂ ਵੀਰ ਤੋਂ ਪੁੱਛ ਲਾਂਗੇ। ਹੁਣ ਅੱਗੇ ਦੋਸਤੋ ਸੂਵੇ ਤੀਜੇ ਸੂਣੀ ਆ ਤੇ ਸਮਾਂ ਕਿੰਨਾ ਬਾਕੀ ਹੈ ਸੂਣ ਦੇ ਵਿੱਚ, ਕਿੰਨੇ ਕੁ ਦਿਨ ਹਜੇ ਬਾਕੀ ਹੈ ਦਿਨ ਪੂਰੇ ਹੋਣ ਦੇ ਵਿੱਚ, ਕੀ ਰੇਟ ਭਾਅ ਪੜਤਾ ਰਹੂਗਾ ਇਸ ਵਹਿੜ ਦਾ, ਪੂਰੀ ਡਿਟੇਲ ਵੀਰ ਹਰਪ੍ਰੀਤ ਤੋਂ ਲੈ ਲਾਂਗੇ ਆਪਾਂ। ਤੇ ਘਰੇਲੂ ਵਹਿੜ ਆ ਦੋਸਤੋ, ਬਹੁਤੇ ਵੀਰ ਪਸੰਦ ਕਰਦੇ ਵੀ ਘਰ ਦੇ ਵਿੱਚੋਂ ਪਸ਼ੂ ਨਿਕਲੇ ਤੇ ਆਪਾਂ ਜ਼ਰੂਰ ਖਰੀਦੀਏ। ਤੇ ਨਾਲ ਦੀ ਨਾਲ ਦੋਸਤੋ ਤੁਹਾਨੂੰ ਜਿਹੜਾ ਪੂਰਾ ਰਿਕਾਰਡ ਹੈਗਾ ਬਿਲਕੁਲ ਘਰ ਦੀ ਚਵਾਈਆਂ ਦਾ, ਪਿਛਲੇ ਸੂਬਿਆਂ ਦਾ, ਉਹ ਮਿਲ ਜਾਂਦਾ। ਨਾਲ ਬਿਲਕੁਲ ਸੁਭਾਵਿਕ ਤੌਰ ਤੇ ਜਿਹੜਾ ਦੋਸਤੋ ਨੇਚਰ ਵਾਈਜ਼ ਵੀ ਪਤਾ ਲੱਗ ਜਾਂਦਾ ਵੀ ਐਨੀਮਲ ਦਾ ਨੇਚਰ ਕਿੱਦਾਂ ਤੇ ਕਿਸ ਹਿਸਾਬ ਵੰਡ ਨਾਲ ਜਿਹੜਾ ਪਸ਼ੂ ਮਿਲਦਾ। ਸ਼ਾਹੀਵਾਲ ਅੰਗ ਦੇ ਵਿੱਚ ਆ ਦੋਸਤੋ, ਪਸੰਦ ਆਊਗੀ ਬਿਲਕੁਲ। ਤੇ ਜਿਹੜੇ ਵੀਰ ਖਰੀਦਣਾ ਚਾਹਣਗੇ ਆਪਣਾ ਹੱਕ ਸਮਝ ਕੇ ਤੁਸੀਂ ਤਸੱਲੀ ਕਰ ਲਿਓ, ਗੱਭਣ ਆ ਤੇ ਟਿੱਪ ਕੇ ਤਸੱਲੀ ਕਰ ਲਿਓ ਚੌਂ ਥਣਾਂ ਦੀ। ਆਓ ਲੈਂਦੇ ਹਾਂ ਪੂਰੀ ਡਿਟੇਲ ਵੀਰ ਹਰਪ੍ਰੀਤ ਤੋਂ। ਦੋਸਤੋ ਅੱਜ ਤਰੀਕ ਤੁਸੀਂ ਨੋਟ ਕਰ ਲਓ, ਤੀਕ ਤਰੀਕ ਦੋਸਤੋ ਅੱਜ ਸਤਾਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਮਾਰਨਿੰਗ ਦਾ ਟਾਈਮ ਆ ਦੋਸਤੋ, ਕੋਈ ਦਸ ਕੁ ਵਜੇ ਦਾ ਸਮਾਂ ਹੈ ਮਾਰਨਿੰਗ ਦਾ। ਵੈਸੇ ਵੈੜ ਗੱਭਣ ਆ ਤੇ ਇੱਕ ਬਿਲਕੁਲ ਹੋਮ ਬਰੀਡ ਘਰ ਦੀ ਮੱਝ ਦਾ ਜਿਹੜਾ ਦੋਸਤੋ ਇੱਕ ਤੁਹਾਨੂੰ ਵੀਰ ਦੇ ਬਿਲਕੁਲ ਕੱਟਾ ਦਿਖਾਉਣਾ, ਮਾਲੀ ਦਿਖਾਉਣਾ ਰੁਸਤਮੇ ਹਿੰਦ ਦਾ। ਇਹਦੇ ਬਾਰੇ ਵੀ ਆਪਾਂ ਲਾਸਟ ਦੇ ਵਿੱਚ ਗੱਲਬਾਤ ਕਰਾਂਗੇ, ਕਿੱਦਾਂ ਕੇਅਰ ਕਰਦੇ ਪਏ ਆ, ਕਿੱਦਾਂ ਸਾਂਭ ਸੰਭਾਲ ਕਰਦੇ ਆ। ਤੇ ਜ਼ਰੂਰ ਆਪਣੀ ਤੁਸੀਂ ਰਾਏ ਜਿਹੜੀ ਆ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਠੀਕ ਆ ਜੀ। ਕਿੰਨੇ ਕੁ ਦਿਨਾਂ ਦਾ ਜਿਹੜਾ ਇਹ ਕੱਟਾ ਤੇ ਕਿੱਦਾਂ ਦੀ ਜਿਹੜੀ ਗਰੋਥ ਇਹਦੀ ਹੋ ਰਹੀ ਆ, ਉਹ ਪੂਰੀ ਗੱਲਬਾਤ ਕਰ ਲਾਂਗੇ। ਪਹਿਲੇ ਨੰਬਰ ਤੋਂ ਦੋਸਤੋ ਜਿਹੜੀ ਇਹ ਵਹਿੜ ਤੁਹਾਨੂੰ ਦਿਖਾਵਾਂਗੇ ਵਿਕਰੀ ਦੇ ਲਈ ਅਵੇਲੇਬਲ ਆ ਤੇ ਜਿਹੜੇ ਵੀਰ ਨੇ ਖਰੀਦਣੀ ਆ ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਆਓ ਕਰਦੇ ਹਾਂ ਗੱਲਬਾਤ ਓਨਰ ਦੇ ਨਾਲ, ਸਰਦਾਰ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ, ਜੀ ਆਇਆਂ ਨੂੰ।
ਮਿਹਰਬਾਨੀ ਵੀਰ ਹਰਪ੍ਰੀਤ। ਤੇ ਜਿੱਦਾਂ ਕਿ ਆਪਾਂ ਵੀਰ ਜੀ ਦੱਸਿਆ ਵੀ ਘਰ ਦੀ ਆਪਣੀ ਬਰੀਡ ਆ ਤੇ ਘਰ ਦੀ ਬਿਲਕੁਲ ਘਰੇਲੂ ਪਸ਼ੂਆਂ ਦੇ ਵਿੱਚੋਂ ਅੱਜ ਆਪਾਂ ਇਹ ਇੱਕ ਵਹਿੜ ਵੇਚਦੇ ਪਏ ਆ।
ਹਾਂਜੀ ਵੀਰ ਜੀ।
ਅੱਛਾ ਵੀਰ ਹਰਪ੍ਰੀਤ, ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਅੱਗੇ ਸੂੰਦੀ ਪਈ ਹੁਣ?
ਵੀਰ ਜੀ ਇਹ ਪੱਕਾ ਆਪਣਾ ਤੀਜਾ ਸੂਆ ਵਾ।
ਹਾਂਜੀ।
ਹਾਂਜੀ।
ਤੇ ਪਹਿਲੇ ਦੂਜੇ ਸੂਏ ਦੂਜੇ ਸੂਏ ਦਾ ਆਪਣੇ ਕੋਲ ਰਿਕਾਰਡ ਕੀ ਸੀ ਇਹਦਾ?
ਵੀਰ ਜੀ ਦੂਜੇ ਸੂਆ ਸੋਲਾਂ ਸਤਾਰਾਂ ਅਠਾਰਾਂ ਕਿਲੋ ਤੱਕ ਗਈ ਆ।
ਠੀਕ ਹੈ ਜੀ। ਤਾਂ ਪਹਿਲਣ ਵੀ ਪਹਿਲੇ ਸੂਬੇ ਵੀ ਤੁਸੀਂ ਦੱਸਿਆ ਵੀ ਆਪਣੇ ਬਿਲਕੁਲ ਆਪਣੇ ਘਰੇਲੂ ਮਤਲਬ ਕਿ ਘਰੇ ਹੀ ਰਹੀ ਹੈ ਨਾ।
ਹਾਂਜੀ, ਯਾਨੀ ਕਿ ਸੋਲਾਂ ਅਠਾਰਾਂ ਦੇ ਵਿੱਚ ਚੱਲਦੀ ਰਹੀ ਆ। ਹਾਂਜੀ ਹਾਂਜੀ, ਆਪਣੇ ਘਰ ਹੀ ਪਹਿਲੇ ਸੂਏ ਆਪਣੀ ਭੈਣ ਦੇ ਕੋਲ, ਉਹਨਾਂ ਕੋਲੋਂ ਲੈ ਕੇ ਆਂਦੀ ਆ।
ਅੱਛਾ, ਹੁਣ ਤੀਜਾ ਸੂਆ ਤੇ ਮਿਲਦੀ ਲੰਮਾ ਟਾਈਮ ਹੀ ਹੈ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਲੰਮਾ ਟਾਈਮ ਹੋਣੇ ਤੇ ਡੇਢ ਕੁ ਮਹੀਨਾ ਹੋਏਗਾ ਛੱਡੀ ਨੂੰ, ਉਹ ਵੀ ਖੁਦ ਹੀ ਛੱਡੀ ਆ।
ਠੀਕ ਹੈ।
ਹਾਂਜੀ।
ਤੇ ਅੱਗੇ ਗੱਭਣ ਵੀਰ ਹੈ ਬਿਲਕੁਲ ਸੀਮਨ ਤੋਂ ਆ, ਸ਼ਾਹੀਵਾਲ ਦਾ ਸੀਮਨ ਹੀ ਆ, ਸ਼ਾਹੀਵਾਲ ਦਾ ਹੀ ਆ।
ਹਾਂਜੀ, ਸੀਮਨ ਤੋਂ ਆ। ਹਾਂਜੀ, ਉਹ ਆਪਣੇ ਮੋਬਾਈਲ 'ਚ ਹੋਏਗੀ ਫੋਟੋ, ਚੈੱਕ ਕਰਕੇ ਦੱਸ ਦਾਂਗੇ ਬਾਕੀ।
ਠੀਕ ਆ। ਤੇ ਸੂਆ ਮਤਲਬ ਇਹ ਹੁਣ ਤੀਜਾ ਸੂੰਦੀ ਆ, ਤਾਂ ਦਿਨ ਕੋਈ ਲਿਖਤੀ ਤੌਰ ਤੇ ਲਿਖਿਆ ਵੀ ਕਿੰਨੇ ਕੁ ਦਿਨ ਪਏ ਪੂਰੇ ਹੋਣ ਚ?
ਹਾਂਜੀ, ਤੀਜਾ ਪੱਕਾ। ਹਾਂਜੀ, ਉੱਨੀ ਵੀਹ ਤਰੀਕ ਦੇ ਸੀਮਨ ਦੋ ਰਖਵਾਏ ਆ।
ਦੋ ਸੀਮਨ ਉੱਨੀ ਵੀਹ।
ਹਾਂਜੀ, ਇੱਕ ਉੱਨੀ ਨੂੰ, ਇੱਕ ਵੀਹ ਨੂੰ, ਤੇ ਹਫ਼ਤਾ ਉੱਪਰ ਵੀ ਲੈ ਜਾਂਦੀ, ਪਿਛਲੇ ਸਾਲ ਲੈ ਗਈ ਸੀ, ਅੱਗੇ ਕੋਈ ਪਤਾ ਨਹੀਂ।
ਅੱਛਾ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਰਾਜੀ ਆ, ਵਜਨ ਵਜਨ ਵੈੜ ਦਾ ਚੰਗਾ ਖਾਸਾ ਰਾਜੀ ਆ ਦੋਸਤੋ, ਫੁੱਲ ਵਜਨਦਾਰ।
ਹਾਂਜੀ ਹਾਂਜੀ
ਤੇ ਵਜਨ ਜਿਹੜੇ ਪਸ਼ੂ ਦਾ ਹੈਗਾ ਰਾਜੀ ਹੋਵੇ ਦੋਸਤੋ, ਉੱਥੋਂ ਆਪਾਂ ਨੂੰ ਉਮੀਦ ਹੋ ਜਾਂਦੀ ਹੈ ਵੀ ਪਸ਼ੂ ਰਾਜੀ ਆ ਤੇ ਦੋ ਚਾਰ ਦਿਨ ਵੈਸੇ ਵੀ ਉੱਪਰ ਲੈ ਜਾਊਗਾ, ਠੀਕ ਆ।
ਇਹ ਠੰਡੀ ਸੀਲ ਆ ਜੀ,
ਤੇ ਠੰਡੀ ਧੀਰੀ ਆ, ਸੀਲ ਸਲਾਗਾ, ਤੁਸੀਂ ਆ ਵੇਖ ਲਓ, ਠੀਕ ਆ।
ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਜੀ।
ਲਓ ਜੀ। ਅੱਛਾ ਵੀਰ ਹਰਪ੍ਰੀਤ, ਮੰਨ ਲਓ ਵੀ ਜਿੱਦਾਂ ਤੁਸੀਂ ਚਵਾਈਆਂ ਪਿਛਲੇ ਸੂਬਿਆਂ ਦੇ ਵਿੱਚ ਕਰਦੇ ਰਹੇ ਜੇ, ਕੋਈ ਵੰਗਾ ਪੁੰਗਾ ਪਾਉਣ ਦੀ ਲੋੜ ਪੈਂਦੀ ਰਹੀ ਆ ਜਾਂ ਵੰਗਾ ਪਾ ਲਈਦਾ?
ਹਾਂਜੀ ਹਾਂਜੀ, ਵੰਗਾ ਪਾਉਣੇ ਆ ਜੀ। ਹਾਂਜੀ
ਚਲੋ ਆਪਾਂ ਮੋਸਟਲੀ ਵਹਿੜਾਂ ਦੇ ਪਾ ਹੀ ਲਈਦਾ ਵੰਗਾ ਵੀ।
ਹਾਂਜੀ ਹਾਂਜੀ, ਵੰਗਾ ਪਾਉਣੇ ਆ।
ਤੇ ਦੁੱਧ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਤੇ ਚੱਲਦੀ ਆ, ਠੀਕ ਆ।
ਹਾਂਜੀ ਹਾਂਜੀ
ਤੇ ਦੁੱਧ ਵੀ ਆਪਾਂ ਨਾਰਮਲੀ ਗੱਲ ਕਰ ਲਈਏ ਜਿਵੇਂ ਤੇ ਇਸ ਬਰੀਡ ਦੀ ਖਾਸ ਤੌਰ ਤੇ ਚਾਹੇ ਜਰਸੀ ਤੋਂ ਵੀ ਮੱਝਾਂ ਵਾਲਾ ਦੁੱਧ ਆਂਦੇ ਹੁੰਦਾ,
ਹਾਂਜੀ ਹਾਂਜੀ, ਮੱਝਾਂ ਵਾਂਗ ਹੀ ਅਸੀਂ ਘਰ ਘਰ ਪੀਂਦੇ ਰਹੇ ਹਾਂ।
ਮਤਲਬ ਵਾਈਟ ਦੁੱਧ ਪੂਰਾ ਚਿੱਟਾ ਦੁੱਧ ਹੁੰਦਾ।
ਹਾਂਜੀ ਪੂਰਾ।
ਜਿਵੇਂ ਆਪਾਂ ਕੰਪੇਅਰ ਕਰੀਏ ਕਿ ਵਹਿੜਾਂ ਦਾ ਬਿਲਕੁਲ ਥੋੜਾ ਯੈਲੋ ਦੇ ਵਿੱਚ ਪੀਲੇ ਜਿਹੇ ਰੰਗ 'ਚ ਦੁੱਧ ਚਿੱਟਾ ਦੁੱਧ ਹੁੰਦਾ ਹਨਾ, ਮੱਝਾਂ ਵਾਲਾ ਦੁੱਧ ਹੀ ਆਪਾਂ ਮੰਨਦੇ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਇਹਦਾ ਚਿੱਟਾ ਜੀ। ਹਾਂਜੀ ਹਾਂਜੀ,
ਤੇ ਫੈਟ ਫੂਡ ਦੀ ਵੀਰ ਕੋਈ ਕਢਾਈ ਕਿੰਨੀ ਕੁ ਆਉਂਦੀ ਆਪਣਾ? ਵੈਸੇ ਤੁਹਾਡਾ ਕਾਰੋਬਾਰ ਵੀ ਹੈਗਾ ਇਹ
ਫੈਟ ਹੈ ਪੰਜ ਦੇ ਕਰੀਬ ਆ ਗਈ ਆ।
ਪੰਜ ਦੇ ਕਰੀਬ, ਤੇ ਮੱਝਾਂ ਦੇ ਵਿੱਚ ਹੀ ਚਲੋ ਦੁੱਧ, ਮੱਝਾਂ 'ਚ ਦੁੱਧ ਲੱਗਣ ਦੀ ਸੰਭਾਵਨਾ ਹੋ ਜਾਂਦੀ ਪੂਰੀ।
ਹਾਂਜੀ, ਜ਼ਿਆਦਾ ਤਾਂ ਅਸੀਂ ਘਰ ਹੀ ਰੱਖਿਆ ਦੁੱਧ ਦਾ। ਹਾਂਜੀ, ਦੁੱਧ ਮੱਝਾਂ ਜੀ ਆ, ਇਕੱਠਾ ਹੀ ਪਾਉਣੇ ਜੇ ਪਾਈਏ ਤੇ ਮੱਝ ਦੇ ਵਿੱਚ ਹੀ।
ਬਿਲਕੁਲ। ਹੂੰ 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 ਲਓ ਵੀ ਦੋਸਤੋ, ਤੀਜਾ ਸੂਆ ਇਹ ਵੈੜ ਸੁੰਦੀ ਹੈ, ਡਿਟੇਲ ਵੀਰ ਨੇ ਤੁਹਾਨੂੰ ਦੱਸ ਹੀ ਦਿੱਤੀ ਆ।
ਹਾਂਜੀ, ਠੰਡੀ ਸੀਲ ਆ, ਜੋ ਮਰਜ਼ੀ ਦੇਈ ਜਾਓ ਫੜ ਕੇ ਮੂੰਹ।
ਤੇ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ, ਕੋਈ ਸ਼ੱਕ ਨਹੀਂਗਾ ਦੋਸਤੋ। ਜਿੱਦਾਂ ਕੋਈ ਮਰਜ਼ੀ ਮੂੰਹ ਫੜ ਕੇ ਤੁਸੀਂ ਕੋਈ ਚੀਜ਼ ਦੇਣੀ ਹੈ, ਮੂੰਹ ਵੀ ਬੜਾ ਈਜ਼ੀਲੀ ਫੜਾ ਦਿੰਦੀ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਵੰਗਾ ਨਾਰਮਲੀ ਹਰ ਵੈੜ ਦੇ ਪਾਉਣਾ ਪੈਂਦਾ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਬਾਕੀ ਤਿੱਪਣ ਇੱਕ ਨੰਬਰ ਆ, ਚੌਂ ਥਾਣਾ ਦੀ ਤਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ।
ਆਪਣੀ ਤਸੱਲੀ ਕਰਕੇ ਲਵੇ।
ਤੇ ਉੱਨੀ ਵੀਹ ਦਸੰਬਰ ਨੂੰ ਮਤਲਬ ਵੀ ਦਿਨ ਪੂਰੇ ਆ, ਤੇ ਦੋ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦੀ, ਮਤਲਬ ਕਿ ਬਾਈ ਤੇਈ ਦਸੰਬਰ ਨੂੰ।
ਹਾਂਜੀ ਹਾਂਜੀ, ਦੂਜੇ ਸੂਏ ਤਾਂ ਲੈ ਗਈ, ਹਫਤਾ ਹੀ ਉੱਪਰ ਲੈ ਗਈ ਸੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਅੱਗੇ ਕੋਈ ਪਤਾ ਨਹੀਂ।
ਲਓ ਵੀ ਦੂਜੇ ਸੂਬੇ ਵੀਰਾਂ ਦਾ ਵੀ ਦਿਨ ਉੱਪਰ ਲੈ ਗਈ ਸੀ ਕਾਫੀ। ਤੇ ਬਾਕੀ ਹੁਣ ਤੇ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਥਰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਤੇ ਬੱਟ ਬੁੱਟ ਲੜਾ ਲੂੜਾਂ ਕਾਫੀ ਆ ਹਜੇ। ਆਪਾਂ ਉਮੀਦ ਕਰਦੇ ਹਾਂ ਦੋਸਤੋ ਜਿੱਦਾਂ ਕਿ ਸਤਾਰਾਂ ਤੋਂ ਪੰਜ ਚਾਰ ਦਿਨ ਵੀ ਹਜੇ ਹੋਰ ਕੱਢ ਗਈ ਤੇ ਲੇਵਾ ਆਰਡਰ ਜਿਹੜਾ ਦੋਸਤੋ ਬਣਾਊਗੀ ਕਾਫੀ ਆ, ਵੇਖੋ, ਠੀਕ ਆ।
ਹਾਂਜੀ, ਜਿਹੜਾ ਪੂਰਾ ਦੇਖੋ ਪੂਰਾ
ਸੋ ਸੋਹਣਾ ਥਣ ਭਾਂਡਾ ਜਿੰਨਾ ਵੀ ਆ, ਪ੍ਰੋਪਰ ਸੋਹਣਾ ਥਣ ਭਾਂਡਾ। ਤੇ ਖੋਲ ਕੇ ਇੱਕ ਵਾਰੀ ਤੋੜ ਕੇ ਜ਼ਰੂਰ ਦਿਖਾ ਦਈਏ ਜੀ ਇਹਨੂੰ, ਠੀਕ ਆ। ਸੋ ਬਾਕੀ ਦੂਰੋਂ ਨੇੜਿਓਂ ਜਿਹੜਾ ਕੋਈ ਵੀਰ ਆ ਰਿਹਾ ਦੋਸਤੋ, ਤੁਸੀਂ ਜ਼ਰੂਰ ਇੱਕ ਤੱਕ ਰੱਖ ਕੇ ਆਇਓ ਵੀ ਵਜਨ ਵਟਾ ਪੂਰਾ ਵੈੜ ਦਾ, ਕੱਦ ਵੀ ਬਹੁਤ ਸੋਹਣਾ, ਕੱਦ ਵੀ ਚੰਗਾ, ਮੀਡੀਅਮ ਤੋਂ ਜਿਹੜੀ ਉੱਚੀ ਆ, ਕੱਦ ਕਾਠ ਦੀ ਵੀ ਬਹੁਤ ਪਿਆਰੀ ਆ। ਤੇ ਆਰਡਰ ਕੁਆਲਿਟੀ ਵਾਲੇ ਕਾਫੀ ਸੋਹਣੀ ਹੈਗੀ ਦੋਸਤੋ, ਆਰਡਰ ਕੁਆਲਿਟੀ ਵੀ ਕਾਫੀ ਸੋਹਣੀ ਬਣਾ ਰਹੀ ਆ। ਬਾਕੀ ਥਣ ਪ੍ਰੋਪਰ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ ਤੇ ਨਖੇੜ ਥਣਾਂ ਦਾ ਵੀ ਕਾਫੀ ਸੋਹਣਾ। ਅਗਲੇ ਪਿਛਲੇ ਥਣਾਂ ਦਾ ਵੀ ਕੋਈ ਆਪਾਂ ਕਹਿ ਦਈਏ ਨਾ ਵੀ ਚੱਪੇ ਚੱਪੇ ਦੇ ਥਣ ਆ ਵੈੜ ਦਾ। ਤੇ ਆਹ ਦੇਖੋ ਜੀ, ਬਾਕੀ ਸੇਵਾ ਸੰਭਾਲ ਜਿਹੜੀ ਦੋਸਤੋ ਆਪ ਹੀ ਦਿਸ ਰਹੀ ਹੈ ਵੀ ਚੰਗੀ ਸੋਹਣੀ ਸੇਵਾ ਸੰਭਾਲ ਦੇ ਵਿੱਚ ਰਹੀ ਆ। ਆਹ ਫੇਸ ਕੁਆਲਿਟੀ ਆ, ਆਹ ਦੇਖੋ।
ਨੂਰ ਆ ਜਾ, ਫੜ ਲਾ।
ਠੀਕ ਆ। ਅੱਛਾ ਹਰਪ੍ਰੀਤ ਵੀਰੇ, ਕਿੰਨਾ ਮੁੱਲ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਵੀਰ ਜੀ, ਆਪਾਂ ਦੇਣ ਲੈਣ ਵਾਲੇ ਪੈਂਹਠ ਹਜ਼ਾਰ ਰੁਪਏ ਕਰਦੇ ਹਾਂ।
ਪੈਂਹਠ ਹਜ਼ਾਰ ਵੀ ਯੈਸ ਨੋ ਹੀ ਹੈ ਵੀ ਜਿੱਥੇ ਕਿ ਦੇ ਦੇਣੀ ਹੈ।
ਹਾਂਜੀ। ਹਾਂਜੀ, ਜੈਸ ਨੋ ਹੀ ਆ। ਹੂੰ, ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਪੈਂਹਠ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ ਵੀਰਾਂ ਦਾ ਵੀ ਆਪਾਂ ਕਰਦੇ ਹਾਂ। ਡਿਮਾਂਡ ਵੈਸੇ ਵੀਰ ਕਹਿੰਦਾ ਪਿਆ ਸੀ ਵੀ ਆਪਾਂ ਚਲੋ ਸੱਤਰ ਵੀ ਕਰਦੇ ਹਾਂ, ਪਝੱਤਰ ਬਹੱਤਰ ਵੀ ਕਰਦੇ ਹਾਂ, ਬਾਕੀ ਜਿਹੜਾ ਲੈਣ ਦੇਣ ਵਾਲੀ ਗੱਲਬਾਤ ਉਹ ਪੈਂਹਠ ਹਜ਼ਾਰ ਆ। ਸੋ ਮੇਰੇ ਵੀਰ ਜਿਹਨੂੰ ਵੀ ਜਚੂਗੀ ਫੱਬੂਗੀ, ਬਾਕੀ ਤੁਸੀਂ ਪੈਂਹਠ ਹਜ਼ਾਰ ਦੇ ਵਿੱਚੋਂ ਜੋ ਵੀ ਮਾਨਤਾਨ ਹੋਊਗਾ ਦੋਸਤੋ, ਜਿੰਨੀ ਵੀ ਗੁੰਜਾਇਸ਼ ਹੋਈ, ਜਿਹੜਾ ਕੋਈ ਵੀਰ ਘਰੇ ਆਊਗਾ ਵਿੱਚੋਂ ਮਾਨਤਾਨ ਜਿੰਨਾ ਵੀ ਹੋਊਗਾ ਉਹ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਬਾਕੀ ਬੈੜ ਤੁਸੀਂ ਆਪ ਦੇਖ ਲਓ ਦੋਸਤੋ, ਪੂਰੀ ਵੱਡੀ ਚੰਗੇ ਸੋਹਣੇ ਕੱਦ ਕਾਠੀ ਦੀ ਆ, ਵਜਨ ਲੋਡ ਵਾਲੀ ਆ ਤੇ ਜ਼ਰੂਰ ਪਸੰਦ ਆਊਗੀ ਤੁਹਾਨੂੰ। ਨੰਬਰ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਹਰਪ੍ਰੀਤ ਬੋਲ ਦੋ ਨੰਬਰ ਬਾਈ।
ਜੀ। ਨੰਬਰ ਅਠਾਨਵੇਂ ਇੱਕ ਉਣੰਜਾ ਚੌਂਹਠ ਜ਼ੀਰੋ ਸਤਾਰਾਂ, nine eight one four nine six four zero one seven.
ਠੀਕ ਹੈ ਜੀ, ਠੀਕ ਆ। ਇਹ ਹਰਪ੍ਰੀਤ ਬਾਈ, ਇੱਕ ਆਪਣੇ ਕੋਲ ਜਿਹੜਾ ਇਹ ਕੱਟਾ ਸੀਗਾ ਦੱਸਿਆ ਤੁਸੀਂ ਸਟਾਰਟਿੰਗ ਤੇ, ਇਹ ਕੱਟਾ ਕਿਹੜੇ ਬੁੱਲ ਦਾ ਹੈਗਾ, ਕਿਹੜੇ ਸਾਹਣ ਦਾ ਇਹਨੂੰ ਸੀਮਨ ਲਵਾਇਆ ਸੀ ਮੱਝ ਨੂੰ?
ਹਾਂਜੀ। ਇਹ ਵੀ ਜੀ ਰੁਸਤਮ ਏ ਹਿੰਦ ਦਾ।
ਰੁਸਤਮੇ ਹਿੰਦ ਦਾ।
ਹਾਂਜੀ।
ਠੀਕ ਆ ਜੀ। ਤੇ ਮਦਰ ਇਹਦੀ ਜਿਹੜੀ ਮਦਰ ਆਪਣੇ ਕੋਲ ਕਿੰਨਵੇਂ ਸੂਬੇ ਤੱਕ ਹੁਣ ਚੱਲ ਰਹੀ ਹੈ?
ਇਹ ਦੂਸਰੇ ਸੂਏ ਕੀ ਪੰਦਰਾਂ ਲੀਟਰ ਚੱਲ ਰਹੀ ਹੈ, ਪੰਦਰਾਂ ਕਿਲੋ ਦੇ ਯਾਨੀ।
ਪੰਦਰਾਂ ਲੀਟਰ ਹੁਣ ਮੌਜੂਦ ਆ, ਪੰਦਰਾਂ ਲੀਟਰ।
ਹਾਂਜੀ, ਪੰਦਰਾਂ ਕਿਲੋ ਮੌਜੂਦ ਆ, ਇੱਕ ਮਹੀਨੇ ਦੇ ਕਰੀਬ ਸੂਈ ਆ।
ਠੀਕ ਹੈ ਜੀ।
ਹਾਂਜੀ।
ਰੁਸਤਮੇ ਹਿੰਦ ਦਾ ਦੋਸਤੋ ਇਹ ਬੱਚਾ ਹੈ, ਕੱਟਾ ਹੈ, ਮੇਲ ਕਾਫ ਆ। ਤੇ ਉਮਰ ਇਹਦੀ ਕਿੰਨੀ ਕੁ, ਅੱਜ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹ ਵੀ ਜੀ ਇੱਕ ਮਹੀਨੇ ਦੇ ਕਰੀਬ ਹੋ ਗਿਆ ਵਾ।
ਇੱਕ ਮਹੀਨੇ।
ਹਾਂਜੀ। ਇੱਕ
ਇੱਕ ਮਹੀਨੇ ਦਾ ਦੋਸਤੋ ਕੱਟਾ ਹੈ ਰੁਸਤਮੇ ਹਿੰਦ ਦਾ, ਸ਼ੌਂਕ ਨਾਲ ਵੀਰ ਤਿਆਰ ਕਰਦਾ ਪਿਆ। ਤੇ ਇਹਨੂੰ ਹਰਪ੍ਰੀਤ ਭਾਈ ਕੀ ਡਾਈਟ ਦੇ ਰਹੇ, ਕੀ ਪਲਾਨ ਹੈਗਾ ਤੁਹਾਡਾ ਇਹਦਾ ਡਾਈਟ ਤੇ?
ਵੀਰ ਜੀ, ਕਫ ਬੂਸਟਰ ਦੇ ਰਹੇ ਆ ਤੇ ਮੱਝ ਦੁੱਧ ਦੇ ਰਹੇ ਆ।
ਜ਼ਿਆਦਾਤਰ ਦੁੱਧ ਹੀ ਪਿਆ ਰਹੇ।
ਹਾਂ, ਜ਼ਿਆਦਾਤਰ ਦੁੱਧ
ਦੁੱਧ ਕਿੰਨਾ ਕੁ ਡੇਲੀ ਦਾ ਦੋ ਟਾਈਮ ਦਾ ਦੇ ਰਹੇ ਹੋ?
ਦੁੱਧ ਦਾ ਦੋ ਥਾਂ ਤਾਂ ਪੱਕਾ ਵੀ ਜੀ ਦਈਦੇ ਆ, ਯਾਨੀ ਕਿ ਸੱਤ ਅੱਠ ਲੀਟਰ ਡੇਲੀ ਆ।
ਅੱਛਾ, ਦੋ ਥਣ ਛੱਡੇ ਹੋਏ। ਠੀਕ ਆ ਜੀ, ਬਣ ਜੂਗਾ ਮਾਲੀ ਚੰਗਾ, ਵੱਡਾ ਤਿਆਰ ਹੋਊਗਾ।
ਹਾਂਜੀ। ਹਾਂਜੀ, ਕਰ ਤੇ ਰਹੇ ਆਪਣੀ ਮਿਹਨਤ।
ਸੋ ਬਿਲਕੁਲ ਇੱਕ ਮੁੱਢਲਾ ਜਿਹੜਾ ਦੋਸਤੋ ਬਿਲਕੁਲ ਦੁੱਧ ਹੁੰਦਾ, ਖਾਸ ਤੌਰ ਤੇ ਦੁੱਧ ਜਿੰਨਾ ਵੀ ਆਪਾਂ ਪਿਆ ਸਕਦੇ ਹਾਂ ਕਾਫ ਨੂੰ, ਤੇ ਜਿਹੜੇ ਕਾਫ ਦੀ ਬਿਲਕੁਲ ਆਪਾਂ ਤਿਆਰੀ ਕਰਾਉਣਾ ਚਾਹੁੰਦੇ ਹਾਂ, ਬਰੀਡ ਵਾਲਾ ਬੱਚਾ ਤੇ ਤਿਆਰ ਕਰਨਾ ਚਾਹੁੰਦੇ ਹਾਂ, ਤੇ ਜ਼ਿਆਦਾਤਰ ਮੈਟਰ ਜਿਹੜਾ ਦੁੱਧ ਕਰਦਾ।
ਹਾਂਜੀ।
ਉਸ ਤੋਂ ਬਾਅਦ ਹੋਰ ਵੀ ਜਿਹੜਾ ਦੋਸਤੋ ਡਾਈਟ ਪਲਾਨ ਆ ਜਾਂਦੇ ਆ। ਠੀਕ ਆ ਜੀ, ਇਕੱਲਾ ਦੁੱਧ ਵੀ ਨਹੀਂਗਾ, ਬਾਕੀ ਡਾਈਟ ਪਲਾਨ ਹੋਰ ਵੀ ਹੈਗੇ, ਕਈ ਤਰ੍ਹਾਂ ਦੀ ਫੀਡ ਹੈਗੀ ਆ। ਸੋ ਕਈ ਤਰ੍ਹਾਂ ਦੇ ਸਟਾਰਟਰ ਦੇਣੇ ਪੈਂਦੇ, ਕਾਫ ਸਟਾਰਟਰ, ਗਰੋਥ ਪ੍ਰਮੋਟਰ ਹੈ ਜੀ।
ਅਸੀਸ ਕੰਪਨੀ ਦੀ ਕਫ ਬੂਸਟਰ ਦੇ ਰਹੇ ਹਾਂ, ਅਸੀਸ ਦੀ ਦੇ ਰਹੇ ਹਾਂ।
ਅਸੀਸ ਦੇ ਰਿਹਾ।
ਹਾਂਜੀ।
ਠੀਕ ਹੈ ਵੀਰ। ਸੋ ਰੁਸਤਮੇ ਹਿੰਦ ਦਾ ਵੀਰ ਕੋਲ ਜਿਹੜਾ ਦੋਸਤੋ ਇਹ ਕੱਟਾ ਹੈ, ਠੀਕ ਆ, ਤੇ ਮਾਲੀ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਹਜੇ ਇੱਕ ਮੰਥ ਦੀ, ਇੱਕ ਮਹੀਨੇ ਦੀ ਉਮਰ ਆ ਇਸ ਮਾਲੀ ਦੀ, ਤੇ ਬਾਕੀ ਆਉਣ ਵਾਲਾ ਸਮਾਂ ਦੱਸੂਗਾ, ਠੀਕ ਆ ਜੀ, ਕਿੱਡਾ ਕੁ ਮਾਲੀ ਬਣ ਕੇ ਤਿਆਰ ਹੁੰਦਾ। ਮਾਂ ਇਹਦੀ ਚੰਗੀ ਕੱਦ ਕਾਠੀ ਦੀ ਹੈ ਜੀ।
ਹਾਂਜੀ, ਮੱਝ ਬਹੁਤ ਵਧੀਆ, ਦਿਖਾ ਦਿੰਦੇ ਨੇ।
ਆ ਜਾਓ ਨਾਲ ਦੇਖ ਲੈਂਦੇ ਆ ਜੀ।
ਆ ਜਾਓ।
ਸੋ ਦੋਸਤੋ ਫਿਲਹਾਲ ਜਿਹੜੀ ਇਹ ਵੈੜ ਵਿਕਾਊ ਸੀ ਤੇ ਮਾਲੀ ਆਪਾਂ ਤੁਹਾਨੂੰ ਵੈਸੇ ਇੱਕ ਸ਼ੋਅ ਕੁਆਲਿਟੀ ਵਜੋਂ ਦਿਖਾ ਰਹੇ ਹਾਂ।
ਸਿਮੂ ਖੋਲ ਕੇ ਲਿਆ ਉਹਨੂੰ, ਡਿੱਗਦੀ ਉਹ
ਵੀਰ ਨੇ ਜਿਹੜਾ ਬਿਲਕੁਲ ਅੱਗੇ ਸਾਂਭਿਆ, ਅੱਗੇ ਸੰਭਾਲ ਕਰਦੇ ਪਏ ਆ, ਰੂਟੀਨ ਦੇ ਵਿੱਚ ਇਹਨੂੰ ਜਿਹੜਾ ਤਿਆਰ ਕਰਦੇ ਪਏ ਨੇ।
ਇਹਦਾ।
ਅੱਛਾ, ਇਹ ਮਦਰ ਆ ਜੀ।
ਹਾਂਜੀ, ਇਹ
ਲਓ ਜੀ, ਸੋ ਮਦਰ ਵੀ ਵੀਰਾਂ ਨੂੰ ਦਿਖਾ ਦਿੱਤੀ ਆ ਦੋਸਤੋ। ਆਹ ਮਦਰ ਆ, ਬਿਲਕੁਲ ਮੋਹਰਾ ਬਰੀਡ ਦੇ ਵਿੱਚ ਦੋਸਤੋ ਇਹਦੀ ਮਦਰ ਆ, ਠੀਕ ਆ।
ਤੇ ਤਕਰੀਬਨ ਆਪਾਂ ਆਸ ਕਰਦੇ ਹਾਂ ਵੀ ਮਾਲੀ ਵੀ ਜਿਹੜਾ ਬਿਲਕੁਲ ਮਦਰ ਦੇ ਉੱਪਰ ਹੀ ਜਾਊਗਾ, ਕਿਉਂਕਿ ਮਦਰ ਕਾਫੀ ਸੋਹਣੀ ਚੰਗੀ ਕੱਦ ਕਾਠੀ ਦੀ ਆ। ਇੱਕ ਸ਼ੋਅ ਕੁਆਲਿਟੀ ਵਜੋਂ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕੱਟਾ ਵੀਰ ਸਾਂਭ ਰਿਹਾ, ਤਿਆਰ ਕਰਦਾ ਪਿਆ। ਤੇ ਹੁਣ ਕੋਈ ਪੰਦਰਾਂ ਕੁ ਲੀਟਰ ਤੇ ਇਹ ਜਿਹੜੀ ਝੋਟੀ ਆ ਕਹਿ ਲਈਏ ਵੀ ਚੱਲਦੀ ਪਈ ਆ। ਦੂਜਾ ਸੂਆ ਸੂਈ ਸੀ ਨਾ?
ਹਾਂਜੀ, ਦੂਜਾ। ਛੇ ਦੰਦ ਮੂੰਹ ਹੈ।
ਝੋਟੀ ਕਹਿ ਸਕਦੇ ਆਪਾਂ ਦੋਸਤੋ, ਦੂਜਾ ਸੂਏ ਦੇ ਵਿੱਚ ਹੁਣ ਇਹ ਸੂਈ ਸੀਗੀ। ਬਹੁਤ ਸੋਹਣੇ ਮਾਲੀ ਨੂੰ ਜਨਮ ਦਿੱਤਾ। ਰੁਸਤਮੇ ਹਿੰਦ ਦਾ ਕੱਟਾ ਵੀਰ ਦੇ ਕੋਲ। ਆਉਣ ਵਾਲਾ ਭਵਿੱਖ ਜਿਹੜਾ ਦੋਸਤੋ ਚੰਗਾ ਹੋਊਗਾ, ਕਿਉਂਕਿ ਦੁੱਧ ਵੀ ਚੰਗਾ ਖਾਸਾ ਵੀਰ ਪਿਆ ਰਿਹਾ ਤੇ ਅੱਗੇ ਬਿਲਕੁਲ ਡਾਈਟ ਜਿਹੜੀ ਆ, ਫੀਡ ਵਗੈਰਾ ਉਹ ਵੀ ਚੰਗੀ ਕਰਦਾ ਪਿਆ ਤੇ ਮਾਲੀ ਚੰਗਾ ਬਣ ਕੇ ਤਿਆਰ ਹੋਊਗਾ। ਸੋ ਬਾਕੀ ਨਸਲ ਸੁਧਾਰ ਦੇ ਵਿੱਚ ਨੇੜੇ ਤੇੜੇ ਪਿੰਡਾਂ ਦੇ ਵਿੱਚ ਆਪਦੀ ਘਰ ਦੀ ਬਰੀਡ ਦੇ ਵਿੱਚ ਜਿਹੜਾ ਵਧੀਆ ਵਧੀਆ ਚੰਗਾ ਚੰਗਾ ਯੋਗਦਾਨ ਪਾਵੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਆਪਾਂ ਆਸ ਕਰ ਸਕਦੇ ਹਾਂ ਇਸ ਮਾਲੀ ਤੋਂ, ਇਸ ਕੱਟੇ ਤੋਂ। ਠੀਕ ਆ ਵੀਰ ਹਰਪ੍ਰੀਤ ਸਿੰਘ।
ਠੀਕ ਆ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਆ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।